ਮੰਮਾ, ਜੇ ਆਪਾਂ ਉਹ ਟੈਂਪਲ ਦੀ ਵੀਡੀਓ ਬਣਾ ਲਈਏ। ਟੈਂਪਲ ਦੀ ਉਹਦੀ ਵੀਡੀਓ ਬਣਾਇਓ ਟੈਂਪਲ ਦੀ। ਮੰਮਾ, ਮੰਮਾ,
ਹੂੰ।
ਅੰਗਰੇਜ਼ ਰੋਟੀਆਂ ਖਾਂਦੇ ਆ?
ਨਾ।
ਹਾਂਜੀ, ਫਾਈਨਲੀ ਅਸੀਂ ਪਹੁੰਚ ਗਏ ਤੇ ਸਾਹਮਣੇ children museum ਹੈ ਤੇ ਅੱਜ ਉੱਥੇ ਜਾਵਾਂਗੇ, ਕਿਉਂਕਿ ਗੁੜੀਆ ਬਹੁਤ ਚਿਰ ਦੀ ਕਰ ਰਹੀ ਸੀ, ਕਿਉਂਕਿ ਇਹਨਾਂ ਨੂੰ ਸਕੂਲ ਵਾਲੇ ਵੀ ਲੈ ਕੇ ਗਏ ਸੀ ਤੇ ਹੁਣ ਕਹਿੰਦੀ ਮੰਮਾ ਪਾਪਾ ਤੁਹਾਡੇ ਨਾਲ ਮੈਂ ਜਾਣਾ, ਤੇ ਬਹੁਤ ਜ਼ਿਆਦਾ ਐਕਸਾਈਟਡ ਹੈ। ਤੇ ਫਾਈਨਲੀ ਅਸੀਂ ਜਾਣ ਵਾਲੇ ਹਾਂ ਤੇ ਡੇਢ ਘੰਟਾ ਰਹਿ ਗਿਆ, ਸਾਢੇ ਚਾਰ ਵਜੇ ਕਲੋਜ਼ ਹੋ ਜਾਊਗਾ। ਜਿਹੜੀ ਇਹਦੀ ਟਾਈਮਿੰਗ ਆ ਸਾਢੇ ਨੌ ਤੋਂ ਸਾਢੇ ਚਾਰ ਹੈ। ਫਿਲਹਾਲ ਦੁਪਹਿਰ ਦੇ ਤਿੰਨ ਵੱਜ ਗਏ ਤੇ ਹੁਣ ਚੱਲਦੇ ਹਾਂ ਆਪਾਂ। ਉਹ ਸਾਹਮਣੇ children museum ਤੁਹਾਨੂੰ ਦਿਖਾ ਦਿੰਦੇ ਆ, ਦੇਖੋ ਉਹ children museum ਤੁਸੀਂ ਦੇਖ ਸਕਦੇ ਹੋ। ਆਪਾਂ ਉੱਥੇ ਜਾਣਾ, ਮੈਂ ਵੀ ਕਦੇ ਜਦੋਂ ਆਇਆ ਨਹੀਂ ਗਿਆ ਇੱਥੇ, ਤੇ ਅੰਦਰ ਕੀ ਕੀ ਐਕਟੀਵਿਟੀ ਆ ਤੁਹਾਨੂੰ ਸਾਰਾ ਦਿਖਾਵਾਂਗੇ। ਅਮਾਨਤ, ਪੂਰਾ ਖੁਸ਼ ਆ ਤੂੰ? ਉਹ ਦੇਖੋ ਦੇ ਤੁਸੀਂ ਦੇਖ ਸਕਦੇ ਹੋ ਬੱਚੇ ਦੀ ਖੁਸ਼ੀ ਦੇਖੋ ਕਿੰਨੀ ਜ਼ਿਆਦਾ ਹੈ। ਤੇ ਬਾਕੀ ਹੋਰ ਸੁਣਾਓ ਪੰਜਾਬ ਵਾਲੇ ਸਾਰੇ ਠੀਕ ਠਾਕ ਹੋ? ਚੈਨਲ ਨੂੰ ਮੇਰੇ ਵੀਰੋ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ। ਤੁਹਾਡੇ ਲਈ ਹੁਣ ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ, ਹਫਤੇ 'ਚ ਦੋ ਤਿੰਨ ਜ਼ਰੂਰ ਪਾ ਦਿਆ ਕਰਾਂਗੇ। ਬਾਕੀ ਕੰਮ ਤੇ ਬਿਜ਼ੀ ਹੁੰਦੇ ਆ, ਇਸ ਕਰਕੇ ਅੱਜ ਮੈਨੂੰ ਲੱਗਦਾ ਦੋ ਤਿੰਨ ਮਹੀਨੇ ਹੋ ਗਏ ਕੋਈ ਵੀਡੀਓ ਨਹੀਂ ਪਾਈ ਗਈ। ਤੇ ਇਹ ਸਾਰਾ ਏਰੀਆ ਤੁਸੀਂ ਦੇਖ ਸਕਦੇ ਹੋ, ਉਧਰ ਵਿਊ ਬਹੁਤ ਵਧੀਆ ਤੇ ਉਧਰ ਵੀ ਤੁਹਾਨੂੰ ਲੈ ਕੇ ਜਾਵਾਂਗੇ ਬਾਅਦ 'ਚ, ਠੀਕ ਹੈ। ਤੇ ਹੁਣ ਆਪਾਂ ਅੰਦਰ ਜਾ ਕੇ ਟਿਕਟ ਲੈਂਦੇ ਹਾਂ, ਚੱਲਦੇ ਹਾਂ।
ਮੰਮਾ, ਮੈਂ ਭੁੱਲਿਆ ਨਹੀਂ ਵੀ ਆਹ ਵਾਲਾ।
ਆਹ ਇਹਦੀ ਐਂਟਰੀ ਹੈ, ਇੱਥੋਂ ਐਂਟਰ ਕਰਾਂਗੇ ਤੇ ਅੰਦਰ ਜਾ ਕੇ ਫਿਰ ਟਿਕਟ ਲਵਾਂਗੇ। ਟਿਕਟ ਬਾਏ ਕਰਕੇ ਸ਼ਾਇਦ ਤੇਰਾਂ ਸਾਢੇ ਤੇਰਾਂ ਡਾਲਰ ਹੈ ਇੱਕ ਜਣੇ ਦੀ ਟਿਕਟ ਹੈ।
ਹਾਂ, ਥ੍ਰੀ ਅ ਮੰਥ ਕੀ ਲੈ ਰਹੀ ਹੈ?
ਚੱਲਾ ਇੱਕ ਟ੍ਰੇਨ ਵਾਲਾ।
ਕਿੰਨਾ ਸੋਹਣਾ ਨਾ।
ਹਾਂ, ਮੈਨੂੰ ਟ੍ਰੇਨ ਵਾਲਾ ਚਾਹੀਦਾ ਸਾਰਾ।
ਹਜੇ ਨਹੀਂ ਜਾਣ ਲੱਗੇ, ਲੈ ਲਈ, ਪਰ ਹੁਣ ਹਲੇ ਕੁਛ ਨਹੀਂ ਇੱਥੇ। ਠੀਕ ਹੈ, ਦੇਖ ਲੈ, ਕੁਛ ਵੀ ਦੇਖ ਲੈ।
ਦੇਖ ਤਾਂ ਲਵਾਂ।
ਫਿਰ ਆਪਾਂ ਅੰਦਰ ਚੱਲਾਂਗੇ, ਚਿਲਡਰਨ ਵਾਲੀ ਟਿਕਟ ਬਾਏ ਕਰ ਤੇ ਫਿਰ ਆਪਾਂ ਅੰਦਰ ਚੱਲਾਂਗੇ। ਲੈ ਮਾਨ ਤੇਰੇ ਸਾਡਾ ਬਚਪਨ ਯਾਦ ਕਰਾਦਾ। ਭਮੀਰੀ ਜੀ, ਭਮੀਰੀ ਜੀ ਕਮਾਈ ਮੰਨਦਾ ਕਮਾਈ।
ਮੰਮਾ ਜਾਂਦੇ ਹੋਏ ਆ ਲੈਣਾ।
ਅਸੀਂ ਬਚਪਨ 'ਚ ਬਹੁਤ ਕਮਾਉਂਦੇ ਹੁੰਦੇ ਸੀ।
ਲੱਡੂ।
ਆ ਜਾ ਫਿਰ ਚੱਲੀਏ ਅੰਦਰ।
ਲੱਡੂ ਕਹਿੰਦੇ ਹੁੰਦੇ ਆ ਨਾ।
ਇਹ ਐਂਟਰੀ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਬਣਿਆ ਹੋਇਆ ਹਲੇ। ਫਿਲਹਾਲ ਮੈਂ ਪਹਿਲੀ ਵਾਰ ਆਇਆ ਇੱਥੇ ਤੇ
ਅੱਗੋਂ ਰੱਖਣਾ। ਇਹਨੂੰ ਫੜੋ, ਇਹਨੂੰ ਫੜੋ।
ਲਓ ਜੀ, ਅਮਾਨਤ ਭੱਜ ਗਈ, ਛੱਡ ਗਈ। ਇਹ children museum ਹੈ।
ਮੰਮਾ ਦਾ।
ਆ ਇਲੂਜ਼ਨ ਟਨਲ, ਇਹਦੇ ਵਿੱਚ ਵੀ ਜਾਵਾਂ, ਕੀ ਸਿਸਟਮ ਹੈ ਦੇਖਦੇ ਹਾਂ। ਵਾਓ, ਵਾਕਈ ਬਹੁਤ ਸੋਹਣਾ ਬਣਿਆ ਹੋਇਆ ਯਾਰ। ਚੱਲ ਅਮਾਨਤ, ਕਿੱਥੋਂ ਨਿਕਲੇਗੀ? ਮੈਂ ਵੀ ਆਉਣਾ ਤੇਰੇ ਮਗਰ। ਅਮਾਨਤ
ਤੇ ਵੀ ਆ।
ਉੱਤੇ ਵੀ ਹੈ।
ਉਹ ਦੇਖੋ, ਬੱਚੇ ਨਿਕਲਦੇ ਆਏ ਸਲਾਈਡ ਦਾ।
ਹੂੰ
ਆ।
ਆ ਜਾ ਨੀਚੇ।
ਤੁਸੀਂ ਤੁਸੀਂ ਵੀ।
ਕਿਆ ਬਾਤ ਹੈ ਯਾਰ। ਜਾਂ ਮੈਂ ਕਮਾਵਾਂ ਫੜੀ। ਅਮਾਨਤ ਬੁਲਾ ਰਹੀ ਹੈ।
ਇਹ ਟ੍ਰੇਨ ਆ ਬਾਈ, ਟ੍ਰੇਨ ਦੇ ਵਿੱਚ ਦੇਖੋ ਤੁਸੀਂ, ਇਹਨਾਂ ਨੇ ਚੇਅਰਸ ਲਾ ਰੱਖੇ ਨੇ ਤੇ ਐਦਾਂ ਸਾਰਾ ਕੁਝ ਦੇਖੋ ਤੁਸੀਂ ਸਮਝਾ ਰੱਖਿਆ, ਤੁਸੀਂ ਦੇਖ ਸਕਦੇ ਹੋ। ਹਰ ਟੇਬਲ ਤੇ ਕੁਛ ਨਾ ਕੁਛ ਇਹਨਾਂ ਨੇ ਦੱਸਿਆ ਹੋਇਆ। ਕਿੱਧਰ ਜਾਣਾ ਮੰਦ? ਖੜ ਜਾ ਇੱਕ ਮਿੰਟ। ਲਓ ਜੀ, ਹੂੰ
ਮੈਂ ਇੱਧਰਲੇ ਪਾਸੇ ਖੇਡਦਾ।
ਖੇਡ ਲਾ, ਚਲਿਏ ਇੱਧਰਲੇ ਪਾਸੇ ਆ ਜਾ, ਫਿਰ ਉਧਰ ਚਲੀਏ। ਇੱਧਰ ਦੀ ਆ ਜਾ ਮੰਤ, ਕਮ ਔਨ। ਬੱਚਿਆਂ ਲਈ ਵਧੀਆ ਹੈ ਤੇ ਬੱਚਿਆਂ ਨੂੰ ਕੁਝ ਸਿੱਖਣ ਨੂੰ ਵੀ ਇੱਥੇ ਬਹੁਤ ਮਿਲਦਾ ਹੈ। ਇੱਕ ਤਾਂ ਇੱਕ ਤਰ੍ਹਾਂ ਦਾ ਫਨ ਹੋ ਜਾਂਦਾ ਬੱਚਿਆਂ ਲਈ, ਤੇ ਮੈਂ ਕਹਿਣਾ ਵੀ ਇੱਕ ਦੋ ਮਹੀਨੇ ਬਾਅਦ ਬੱਚੇ ਨੂੰ ਇੱਥੇ ਜ਼ਰੂਰ ਲੈ ਕੇ ਆਉਣਾ ਚਾਹੀਦਾ। ਆਹ ਦੇਖੋ ਕਿੰਨਾ ਸੋਹਣਾ ਫਨ ਕਰਾਇਆ ਜਾਂਦਾ ਇੱਥੇ। ਇੱਥੇ ਬੱਚੇ ਆਪਣੀ ਐਕਟੀਵਿਟੀ ਕਰ ਸਕਦੇ ਨੇ। ਦੇਖੋ ਗਲੂ ਨਾਲ ਕੱਟ ਕੱਟ ਕੇ ਲਗਾ ਸਕਦੇ ਨੇ, ਠੀਕ ਹੈ। ਕੁਛ ਨਾ ਕੁਛ ਚੀਜ਼ ਕੱਟ ਕੇ ਤਾਂ ਸਮਝਾ ਸਕਦੇ ਨੇ, ਕੋਈ ਨਾ ਕੋਈ ਐਕਟੀਵਿਟੀ ਬੰਦਾ ਇੱਥੇ ਕਰ ਸਕਦਾ। ਬਹੁਤ ਵਧੀਆ ਗੱਲ ਹੈ। ਹੁਣ ਫਿਰ ਮੈਂ ਇੱਧਰ ਲੈ ਕੇ ਚੱਲਦਾ, ਬਾਕੀ ਹੁਣ ਅਮਾਨਤ ਕੋਲੇ ਚੱਲਦੇ ਹਾਂ। ਅਮਾਨਤ ਕੀ ਕੀ ਐਕਟੀਵਿਟੀ ਕਰਦੇ ਆ, ਤੁਹਾਨੂੰ ਦਿਖਾਉਣੇ ਆ ਫਿਰ ਸਾਰੇ।
ਮੰਮਾ, ਤੁਸੀਂ ਆਏ ਨਹੀਂ ਨਾ ਫਿਰ।
ਤਾਂ ਹੀ ਤੁਹਾਨੂੰ ਪਤਾ ਨਹੀਂ।
ਮਾਂ, ਤੂੰ ਵੀ ਇਦਾਂ ਇਦਾਂ ਕੁਝ ਬਣਾ ਕੇ ਨਾ ਐਕਟੀਵਿਟੀ ਉਰੇ ਲਾ ਦੇ, ਡਿਸਪਲੇ ਕਰ ਜਾ।
ਪਾਪਾ, ਪਾਪਾ, ਆ ਪਾਣੀ ਅਲਾ।
ਕੀ ਬਣਾਏਗੀ ਮੰਤ?
ਮੈਂ ਹਜੇ ਸੋਚ ਕੇ ਦੱਸੂ।
ਅੱਛਾ, ਮਾਂ ਤਾਂ ਕਹਿੰਦੀ ਸੋਚ ਕੇ ਦੱਸੋ ਮੈਂ ਕੀ ਬਣਾਵਾਂ, ਕੀ ਐਕਟੀਵਿਟੀ ਕਰਾਂ। ਸੀਜ਼ਰ ਵਗੈਰਾ ਲੈ ਲਈ ਨੇ,
ਦਿਸਣ ਤਾਂ ਨਹੀਂ ਵਿੱਚ।
ਦੇਖ ਰਹੀ ਹੈ ਪੂਰੀ।
ਐਡੀ।
ਖੇਡਣਾ ਮੈਂ।
ਮਾਂ ਤਾਂ ਇੱਥੇ ਫੁੱਲ ਆਊਗਾ ਗੋਲ। ਚੱਲ ਉਰੇ ਲਿਆ, ਤੈਨੂੰ ਮੈਂ ਦੱਸਦਾ।
ਮੈਨੂੰ ਪਤਾ।
ਆ ਪਹਿਲਾਂ ਗੋਲ ਹੀ ਆ ਚੱਕ ਆ ਇਹਨਾਂ।
ਮੈਂ ਵੀ।
ਹਾਂ, ਆਹ ਲਾ ਲੈ, ਦੋ ਫਲੇਵਰ ਬਣਾ ਲੈ, ਆਹ ਲੈ।
ਮੇਰੀ ਗੱਲ ਸੁਣ, ਇਹ ਨਹੀਂ ਦੇਖ ਕਹੀ ਸ਼ੇਪ ਦੇਖ, ਸ਼ੇਪ ਦੇਖ ਕਹੀ ਜੀ ਹੈ। ਹਾਂ, ਗੁੱਡ। ਆ ਵੇ ਤੇਰੇ ਪੈਰ 'ਚ। Very good. ਅਰੇ ਆ ਤੇਰਾ ਹਰਾ ਹੈ। ਹੂੰ ਇਹਦਾ ਮਨ ਚੱਲਦੀ ਆ ਨਾ ਇਹ ਪਿੱਛੇ ਲੱਗ ਗਈ।
ਹਾਂਜੀ, ਅਸੀਂ children museum ਜਾਏ ਤੇ ਹੁਣ ਅਸੀਂ ਬਾਹਰ ਆ ਗਏ। ਤੇ ਕਿੱਦਾਂ ਲੱਗਿਆ children museum, ਜਰੂਰ ਦੱਸਿਓ। ਉਹ ਉਧਰ ਟੱਚ ਹੋ ਰਹੀ ਹੈ।